ਤੁਹਾਡਾ ਸਵਾਗਤ ਹੈ ਸਾਡੇ YouTube channel Harry Singh ਦੇ ਵਿੱਚ। ਤੇ ਅੱਜ ਦਾ vlog ਜਿਹੜਾ ਉਹ ਅੱਜ Guruarjandevji ਦਾ ਸ਼ਹੀਦੀ ਗੁਰਪੁਰਬ ਹੈ, ਜਿਸ ਦੇ ਸੰਬੰਧ ਵਿੱਚ ਜਿਹੜੀ ਹੈ ਛਬੀਲ ਹੈ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਨੇ ਤੇ ਉਹ ਜਿਹੜੀਆਂ ਲਗਾਈਆਂ ਗਈਆਂ ਨੇ ਨੌਜਵਾਨਾਂ ਵੱਲੋਂ ਤੇ ਸਮੂਹ ਸਾਧ ਸੰਗਤ ਜੀ ਦੇ ਵੱਲੋਂ, ਪਿੰਡ ਦੇ ਸਾਧ ਸੰਗਤ ਜੀ ਦੇ ਵੱਲੋਂ। ਤੇ ਅੱਜ ਤੁਹਾਨੂੰ ਜਿਹੜੇ ਆ ਉਹ ਇਹ ਜਿਹੜੀ ਛਬੀਲ ਲਾਈ ਹੈ ਤੇ ਆਉਂਦੀ ਜਾਂਦੀ ਸਾਧ ਸੰਗਤ ਜੀ ਦੇ ਜਿਹੜੇ ਆ ਉਹ ਦਰਸ਼ਨ ਕਰਾਵਾਂਗੇ। ਸਾਡੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਚੱਲੀਏ ਫਿਰ ਕਰਦੇ ਹਾਂ ਦਰਸ਼ਨ ਤੇ ਵੇਖਦੇ ਹਾਂ ਕੀ ਚੱਲਣ ਡਿਆ। ਤੇ ਇਹ ਦੇਖਿਓ, ਬੜੇ ਪਿਆਰ ਤੇ ਸ਼ਰਧਾ ਦੇ ਨਾਲ ਸੇਵਾ ਜਿਹੜੀ ਆ ਉਹ ਇੱਥੇ ਚੱਲਣ ਡਈ ਆ। ਤੇ ਜੇ ਆਪਾਂ ਗੱਲ ਕਰੀਏ ਵੀ ਸਵੇਰੇ ਸਵੇਰੇ ਥੋੜ੍ਹਾ ਜਿਹਾ ਸਟਾਰਟ ਕਰਨ ਲੱਗੇ ਹਾਂ, ਜਦੋਂ ਕੰਮ ਥੋੜ੍ਹਾ ਟਾਈਮ ਲੱਗਾ ਸੀਗਾ। ਤੇ ਇੱਧਰ ਪਾਇਆ ਨਹੀਂ ਜੀ ਕੁਝ, ਇੱਧਰ ਛਬੀਲ ਜਿਹੜੀ ਆ ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ ਆ ਉਹ ਚੱਲਣ ਡੀਆਂ। ਦੁੱਧ ਪਾਏ ਹੋਏ ਨੇ, ਸਕੈਚ ਦੀ ਬੋਤਲਾਂ ਪਾਈਆਂ ਹੋਈਆਂ ਤੇ ਆਪਣੇ ਸੇਵਾਦਾਰ ਜਿਹੜੇ ਲੱਗੇ ਹੋਏ ਆ। ਤੇ Guruarjandevji ਦੇ ਗੁਰਪੁਰਬ ਦਿਹਾੜੇ ਨੂੰ ਸਮਰਪਿਤ ਜਿਹੜੀ ਆ ਛਬੀਲ ਹੈ ਉਹ ਚੱਲ ਰਹੀ ਹੈ ਸਮੂਹ ਸਾਧ ਸੰਗਤ ਜੀ ਦੇ ਵੱਲੋਂ। ਇਹ ਭਚੰਗੀ ਵੀ ਆਇਆ ਹੋਇਆ। ਛਬੀਲ ਪੀਤੀ ਹੈ? ਮਿੱਠੀ ਸੀਗੀ, ਸਵਾਦ ਸੀਗੀ? ਠੀਕ ਹੈ। ਉਹ ਚੱਲਣ ਡੀਆਂ ਨੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ। ਤੇ ਫਿਰ ਸਾਡੇ ਨਾਲ ਜੁੜੇ ਰਹੋ। ਆਹ ਦੇਖੋ, ਆਹ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਬੜੀ ਵਧੀਆ ਸੇਵਾ ਕਰਨ ਡੇ ਆ। ਠੰਡੇ ਮਿੱਠੇ ਜਲ ਦੀ ਛਬੀਲਾਂ ਜਿਹੜੀਆਂ ਚੱਲਣ ਡੀਆਂ ਨੇ। ਸੋ ਸਾਡੇ ਨਾਲ ਜੁੜੇ ਰਹੋ ਤੇ ਇਸੇ ਤਰ੍ਹਾਂ ਕਿ Guruarjandevji ਦੇ ਗੁਰਪੁਰਬ ਦਿਹਾੜੇ ਨੂੰ ਸਮਰਪਿਤ ਜਿਹੜੀਆਂ ਛਬੀਲਾਂ ਚੱਲਣ ਡੀਆਂ ਉਹ ਛਕੋ ਆਣ ਕੇ। ਛੋਟੇ ਛੋਟੇ ਬੱਚੇ, ਬਜ਼ੁਰਗ, ਨੌਜਵਾਨ ਲੱਗੇ ਹੋਏ ਆ ਛਬੀਲਾਂ ਨੂੰ। ਤੇ ਇੱਧਰ ਵਿਨੋਦ ਸਿੰਘ, ਤੁਹਾਨੂੰ ਪਤਾ ਜਿਹੜਾ ਵਲੋਗਾਂ ਦੇ ਵਿੱਚ ਮੇਰੇ ਨਾਲ ਹੁੰਦਾ, ਅੱਜ ਸੇਵਾ ਦੇ ਵਿੱਚ ਹਿੱਸਾ ਪਾ ਰਿਹਾ। ਲੱਗਦੇ ਨਹੀਂ ਆ। ਹੈਂ, ਆ ਗਏ ਕਾਬੂ ਅੱਜ? ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਸੁਣਾਓ ਚੱਕੀ, ਕੀ ਹਾਲ ਹੈ? ਚੱਕੀ, ਮਜ਼ਾ ਆਉਣ ਡਿਆ ਸੇਵਾ ਕਰਨ ਦਾ? ਹੈਂ, ਮਜ਼ਾ ਆਉਣ ਡਿਆ ਸੇਵਾ ਕਰਨ ਦਾ ਕਿ ਨਹੀਂ? ਹੱਸੀ ਜਾਣਾ। ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਚੱਲਣ ਡੀਆਂ, ਮੁੰਡੇ ਤੁਹਾਨੂੰ ਦਿਖਾਉਂਦੇ ਆ, ਦੂਰੋਂ ਦੂਰੋਂ ਆਏ ਹੋਏ ਨੇ। ਇਹ ਮੁੰਡੇ ਦਾ ਇਹ ਨਾਮ ਹੈ ਗੋਰਾ। ਗੋਰੇ, ਕੀ ਹਾਲ ਹੈ?
ਵਧੀਆ ਵਧੀਆ ਬਾਈ।
ਕਿੱਥੇ ਰਹਿਣਾ, ਮਿਲਦਾ ਨਹੀਂ ਆ?
ਇੱਥੇ ਹੀ ਬਸ।
ਤੇ ਯਾਰ ਮਿਲਦਾ ਰਿਹਾ ਕਰ, ਹੁਣ ਤੂੰ ਆਪਣਾ ਸਾਥ ਛੱਡ ਗਿਆ।
ਇੱਥੇ ਇੱਥੇ ਬਸ।
ਕਿੱਦਾਂ ਛਬੀਲ ਵਧੀਆ ਲੱਗਣ ਡਈ ਆ?
ਵਧੀਆ ਵਧੀਆ।
ਕਿੱਥੇ ਜਾਣਾ ਅੱਜ, ਕਿਤੇ ਇੱਥੇ ਆ?
ਇੱਥੇ।
ਤੇ ਫਿਰ ਸੇਵਾ ਸੁਵਾ ਕਰੋ ਰਲ ਮਿਲ ਕੇ।
ਹਾਂਜੀ।
ਹੈਂ, ਤੁਸੀਂ ਵੀ ਵੀਰੋ ਹੈਂ।
ਠੀਕ ਠੀਕ। ਹੈਰੀ
ਤੇ ਹੁਣ ਕਹਿੰਦੇ ਆ ਵੀ ਜਲ ਜੀਰਾ ਬਣਾਉਣਾ ਵਾ ਤੇ ਮਿੱਠੇ ਜਲ ਦੀਆਂ ਛਬੀਲਾਂ ਚੱਲਣ ਡੀਆਂ। ਤੇ ਇਹ ਜਲ ਜੀਰੇ ਦੀ ਬੋਤਲ ਹੈ। ਨਹੀਂ ਸੈਂਟ ਜਿਹਾ, ਸੈਂਟ ਜਿਹਾ ਨਹੀਂ ਮਿਲਿਆ?
ਹੈਂ? ਨਹੀਂ, ਮੂੰਗਰਾ ਮੂੰਗਰਾ ਉਹ ਵਿੱਚ ਪਾਉਣਾ ਸੀ।
ਸੈਂਟ ਪਾਈ ਬੋਤਲ ਕਿ ਨਹੀਂ ਉਹਦੇ 'ਚ? ਉਹ ਜਿਹੜਾ ਪਰਫਿਊਮ ਜਿਹਾ ਹੁੰਦਾ ਹੈ, ਉਹ ਇੱਥੇ ਹੋਣਾ ਵਿੱਚ ਵੀ, ਇਹਦੇ ਵਿੱਚ ਵੇਖ, ਆਹ ਇਹਦੇ ਵਿੱਚ ਪਈਆਂ ਹੋਣੀਆਂ ਸ਼ੀਸ਼ੀਆਂ।
ਆਹੋ, ਆ ਪਾ ਵਿੱਚ ਪਰਲੇ ਬੰਨੇ, ਇੱਧਰ ਨਹੀਂ।
ਇੱਧਰ ਹੀ ਪਾਵਾਂ? ਕਿੰਨੀਆਂ ਕੁ ਪਾਵਾਂ?
ਪਾ ਦੇ ਇੱਕ।
ਕੱਢ ਇੱਕ।
ਇਹਨੂੰ ਢੱਕਣ ਖੋਲ ਦੇ ਨਾ ਉਤੋਂ। ਪਾ ਵਿੱਚ।
ਬੜਾ।
ਪਾ ਦੇ, ਪਾ ਦੇ ਸਾਰੇ। ਚੱਲ ਘੋਲ ਇਹਨੂੰ, ਵੇਖੀਂ ਹੁਣ ਮਜ਼ਾ ਆਉਂਦਾ। ਇਹ ਸੈਂਟ ਜਿਹਾ ਅਸੀਂ ਕਹਿ ਦਿੰਦੇ ਆ ਇਹਨੂੰ, ਪਤਾ ਨਹੀਂ ਹੁੰਦਾ ਕੀ ਆ ਉਦਾਂ ਤੇ।
ਪੂਰਾ ਸਮੈਲਾਂ ਵਧੀਆ ਹੁੰਦੀਆਂ।
ਇਹਦੇ ਨਾਲ ਸਮੈਲ, ਜਿਹੜਾ ਟੇਸਟ ਹੈ ਨਾ, ਉਹ ਬਦਲ ਜਾਂਦਾ ਵਾ ਛਬੀਲ ਦਾ। ਠੰਡੇ ਮਿੱਠੇ ਜਲ ਦੀ ਛਬੀਲ ਹੈ।
ਇੱਕ ਪਾਸੇ ਜੀਰਾ ਵਾਹਿਗੁਰੂ ਜੀ।
ਤੇ ਦੁੱਧ ਵੀ ਚਲਾਏ ਹੋਏ ਆ। ਤੇ ਛੋਟੇ ਛੋਟੇ ਬੱਚੇ ਵੀ ਲੱਗੇ ਹੋਏ ਆ, ਬੜਾ ਆਨੰਦਮਈ ਮਾਹੌਲ ਬਣਾਤਾ ਇਹਨਾਂ ਨੇ। ਗਰਮੀ ਬੜੀ ਹੈ, ਪਰ ਜੇ ਆਪਾਂ ਗੱਲ ਕਰੀਏ ਤੇ ਮਤਲਬ ਕੱਲੀ ਗਰਮੀ ਨਹੀਂ ਹੈ। ਹਾਂਜੀ ਭਜੰਗੀ ਜੀ, ਕੀ ਹਾਲ ਜੀ? ਛਕੋ ਜੀ ਛਬੀਲਾਂ। ਹਾਂਜੀ ਭਾਜੀ, ਬਹੁਤ ਆ, ਬਹੁਤ ਆ। ਹੋਰ ਲੈ ਜਾਣੀ ਸੀ ਛਬੀਲ?
ਨਹੀਂ ਨਹੀਂ, ਇੱਕੋ ਕੱਲੀ ਆ, ਮੈਂ ਇੱਕੋ ਆ। ਗੋਰੇ, ਉਰੇ ਆ।
ਆ ਖੜ ਪਾ ਪੁੱਤਰਾ, ਗੋਰੇ ਨਾਲ ਚੱਲੇ ਪਰੇ। ਆਸ਼ੀ, ਤੂੰ ਆ ਪੁੱਤਰਾ, ਦੇ ਆ ਉੱਥੇ ਗਲਾਸ। ਅੱਜ Guruarjandevji ਦਾ ਸ਼ਹੀਦੀ ਗੁਰਪੁਰਬ ਹੈ, ਜਿਸ ਸੰਬੰਧ ਵਿੱਚ ਛਬੀਲਾਂ ਜਿਹੜੀਆਂ ਨੇ ਉਹ ਸਮੂਹ ਸਾਧ ਸੰਗਤ ਜੀ ਦੇ ਵੱਲੋਂ ਲਗਾਈਆਂ ਗਈਆਂ ਨੇ। ਇਹ ਜੋਬਨ ਆਪਣਾ ਮੁੰਡਾ, ਯਾਰ ਦੋਸਤ ਆਪਣਾ। ਯਾਰ ਦੋਸਤ ਨਹੀਂ ਹੈ ਤੇ ਆਪਣਾ ਚੇਲਾ ਹੀ ਹੈ।
ਚੇਲਾ ਹੀ ਹੈ ਤੁਹਾਡੇ ਚੇਲੇ।
ਫੜ ਘੱਟ। ਵੇਖੋ ਕਿੱਦਾਂ ਦੇ ਗੱਲਾਂ। ਕੋਈ ਨੀ, ਕੋਈ ਨੀ। ਇਹਨਾਂ ਜੋਗੇ ਤੇ ਬਣਾਏ ਆ, ਜਿੰਨੇ ਮਰਜ਼ੀ ਪੀਓ।
ਆ ਕੀ ਇਹਦੇ ਚ?
ਆ ਦੋ ਇਧਰ ਛਕਾਓ ਗਲਾਸੀਆਂ ਚ। ਲੈ ਲਓ, ਲੈ ਲਓ, ਆ ਜਾਓ, ਲੈ ਲਓ, ਲੈ ਲਓ। ਛਕੋ, ਛਕੋ।
ਹੈ ਹੀ ਨਹੀਂ, ਇਹਦੇ ਕੀ ਬਣਨਾ।
ਸੜਕ ਦੇ ਵਿੱਚ ਘਰ ਨਹੀਂ ਜਾਣਾ, ਠੀਕ ਹੈ? ਹਾਂਜੀ। ਬਹੁਤੀ ਸੜਕ ਦੇ ਵਿੱਚ ਨਹੀਂ ਜਾਣਾ। ਜਦੋਂ ਗੱਡੀ ਖਲੋਂਦੀ ਆ ਨਾ, ਉਦੋਂ ਆਇਆ ਕਰੋ। ਅੱਗੇ ਬਿਲਕੁਲ ਨਹੀਂ ਹੋਣਾ।
ਕੋ ਵਿਪਨਾ ਕੋ ਪਾਖੈ, ਤਿਸ ਕੋ ਵਿਪਨਾ ਕੋ ਪਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ।